ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਦੇ ਐਮਐਲਏ ਬਣੇ ਆ, ਆਪਣੇ ਹਲਕੇ ਦੇ ਲਈ, ਵਿਕਾਸ ਦੇ ਲਈ ਲਗਾਤਾਰ ਮਿਹਨਤ ਕਰ ਰਹੇ ਆ। ਆ ਪਿਛਲੇ ਕੁਝ ਦਿਨਾਂ ਤੋਂ ਬੇਨਤੀ ਕਰ ਰਹੇ ਸੀ ਸਾਡੇ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਕਿ ਭਾਈ, ਜਿਹੜਾ ਸਾਡਾ ਰੋਡ ਆ ਦੋਰਾਹੇ ਵਾਲਾ, ਜਿਹੜਾ ਮੇਨ ਲਿੰਕ ਹੁੰਦਾ ਸਾਡੇ ਰਾਮਪੁਰ ਵਗੈਰਾ ਇਧਰ ਪਿੰਡਾਂ ਨੂੰ ਜਾਣ ਦੇ ਲਈ, ਬਹੁਤ ਖਸਤਾ ਹਾਲਤ ਆ, ਪੁਲ ਨਹੀਂ ਬਣ ਰਿਹਾ, ਰੇਲਵੇ ਵੀਹ ਸੌ ਬਾਰਾਂ ਤੋਂ ਲਗਾਤਾਰ ਲਟਕ ਰਿਹਾ। ਪਰ ਬਿੱਟੂ ਜੀ ਕਹਿੰਦੇ ਵੀ ਆ ਜਿਹੜੀ ਐਨਓਸੀ ਦਿੱਤੀ ਆ, ਇਹ ਤੇ ਬਿੰਦੀ ਨਹੀਂ ਲੱਗੀ, ਇਹ ਤੇ ਟਿੱਪੀ ਨਹੀਂ ਲੱਗੀ, ਬਿਨਾਂ ਸ਼ਰਤ ਤੋਂ ਐਨਓਸੀ ਦਿਓ। ਵੀ ਭਾਈ, ਬਿਨਾਂ ਸ਼ਰਤ ਤੋਂ ਬਿਜਲੀ ਦਾ ਬਿੱਲ ਨਹੀਂ ਆਉਂਦਾ, ਉਹਦੇ ਤੇ ਵੀ ਟਰਮ ਐਂਡ ਕੰਡੀਸ਼ਨ ਲਿਖੀਆਂ ਹੁੰਦੀਆਂ ਨੇ। ਬਿੱਟੂ ਸਾਹਿਬ, ਧੂਰੀ ਦਾ ਪੁਲ ਤੂੰ ਕਹਿਣਾ ਮੈਂ ਬਣਾਉਣਾ ਸ਼ੁਰੂ ਕਰਤਾ, ਵੀ ਭਾਈ, ਜੇ ਧੂਰੀ ਦਾ ਪੁਲ ਤਾਂ ਬਣਾਇਆ, ਭਾਈ ਸਾਹਿਬ ਆ ਵੀ ਬਣਾ ਦੇ। ਤੇਰੀ ਭੂਆ ਰਹਿੰਦੀ ਆ, ਤੇਰਾ ਫੁੱਫੜ ਰਹਿੰਦਾ, ਵਿਚਾਰੇ ਬੜੇ ਔਖੇ ਜਾਂਦੇ ਸੀ, ਪਰ ਤੂੰ ਤਾਂ ਦੇਖਿਆ ਨਹੀਂ ਆ ਤੇਰੇ ਭੂਆ ਦੇ ਪਿੰਡ ਨੂੰ ਤੇਰੇ ਫੁੱਫੜ ਸਾਹਿਬ ਨੇ ਜਿੱਧਰ ਜੀ ਲੰਘਣਾ। ਉਹ ਰੋਡ ਅਸੀਂ ਅਠਾਰਾਂ ਫੁੱਟੀ ਬਣਾਤੀ ਭਾਈ ਰਾਮਪੁਰ ਨੂੰ, ਦੋਰਾਹੇ ਤੋਂ ਰਾਮਪੁਰ ਨੂੰ ਇਹ ਅਠਾਰਾਂ ਫੁੱਟੀ ਸੜਕ ਬਣਾਤੀ ਆ। ਆ ਦਿਖਾ ਦਿਓ ਸਾਰਿਆਂ ਨੂੰ। ਔਰ ਤੁਹਾਡੇ ਤਾਂ ਕਿ ਭੂਆ ਜੀ, ਤੁਹਾਡੇ ਫੁੱਫੜ ਸਾਹਿਬ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਹਲਕੇ ਦੇ ਲੋਕਾਂ ਨੂੰ ਦਿੱਕਤ ਨਾ ਆਵੇ। ਤੂੰ ਤਾਂ ਅ, ਕੋਈ ਕੰਮ ਕਰਨਾ ਹੈ ਨਹੀਂ, ਸਿਰਫ ਗੱਲਾਂ ਕਰਨੀਆਂ ਨੇ, ਸਿਰਫ ਤੇ ਸਿਰਫ ਲੋਕਾਂ ਨੂੰ ਮੂਰਖ ਬਣਾਉਣਾ, ਕਿਉਂਕਿ ਖੈਰਾਤ ਦੇ ਵਿੱਚ ਮਿਲੀ ਆ ਤੈਨੂੰ ਜਿਹੜੀ ਮੰਤਰੀਸ਼ਿਪ ਆ, ਲੋਕਾਂ ਨੇ ਨਕਾਰਤਾ ਸੀ ਬੀਜੇਪੀ ਵਾਲਿਆਂ ਨੇ। ਪਤਾ ਨਹੀਂ ਕਿਵੇਂ ਤੂੰ ਕਿਹਦੇ ਪੈਰ ਫੜੇ ਜਾ ਕੇ ਕੀ ਕੀਤਾ, ਤਾਂ ਹੀ ਤੇਰੇ ਕਹੇ ਤੇ ਕੋਈ ਕੰਮ ਨਹੀਂ ਹੁੰਦਾ। ਨਹੀਂ ਤਾਂ ਬਿੰਦੀਆਂ ਟਿੱਪੀਆਂ ਦਾ ਕੀ ਆ ਵੀ ਭਾਈ ਆ ਬਿੰਦੀ ਨਹੀਂ ਇੱਥੇ ਲੱਗੀ ਆ, ਜਿਹੜੀ ਐਨਓਸੀ ਆ ਇਹਦੇ ਤੇ ਆ ਟਿੱਪੀ ਘੱਟ ਆ, ਇਹਦੇ ਤੇ ਦੋ ਅੱਖਰ ਹੋਰ ਪਾਉਣੇ ਸੀ, ਤਾਂ ਨਹੀਂ ਬਣ ਸਕਦੀ। ਤੂੰ ਤਾਂ ਇਦਾਂ ਦੀਆਂ ਗੱਲਾਂ ਕਰਦਾ। ਜਿਹਨੇ ਕੰਮ ਕਰਨਾ ਹੋਵੇ ਉਹ ਇਦਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਪੈਂਦਾ, ਉਹ ਕੰਮ ਕਰਕੇ ਦਿਖਾਉਂਦਾ। ਆਹ ਦੇਖ ਕਿੰਨੀ ਸ਼ਾਨਦਾਰ ਅਠਾਰਾਂ ਫੁੱਟੀ ਸੜਕ ਬਣੀ ਆ ਤੇ ਕਿੰਨੀ ਸ਼ਾਨਦਾਰ ਸੜਕ ਬਣੀ ਆ ਅਠਾਰਾਂ ਫੁੱਟੀ। ਔਰ ਇਹ ਸੜਕ ਰਾਮਪੁਰ ਨੂੰ ਜਾਂਦੀ ਆ, ਦੋਰਾਹੇ ਤੋਂ ਰਾਮਪੁਰ ਵਾਇਆ ਕਟਾਣਾ। ਜਿਹੜੇ ਸਾਡੇ ਰਾਮਪੁਰ ਦੇ ਇਲਾਕੇ ਦੇ ਲੋਕ ਨੇ, ਉਹਨਾਂ ਨੂੰ ਉਹ ਪੁਲ ਤੇ ਥਾਣੀ ਜਾਣ ਦੀ ਲੋੜ ਨਹੀਂ। ਮੈਂ ਉਹਨਾਂ ਨੂੰ ਬੇਨਤੀ ਕਰਾਂ, ਤੁਹਾਡੇ ਲਈ ਆ ਬਹੁਤ ਸੋਹਣੀ ਸੜਕ ਪੰਜਾਬ ਸਰਕਾਰ ਨੇ ਬਣਾਤੀ ਆ। ਇਹਨਾਂ ਤੋਂ, ਬਿੱਟੂ ਬਾਟੂ ਤੋਂ ਆਸ ਕਰਨ ਦੀ ਕੋਈ ਲੋੜ ਨਹੀਂ ਭਾਈ, ਤੁਸੀਂ ਨੂੰ ਇੱਧਰ 'ਚ ਹੀ ਘੁੰਮ ਕੇ ਚਲੇ ਜਾਇਆ ਕਰੋ। ਆ ਬਹੁਤ ਸੋਹਣੀ ਸੜਕ ਜਿਹੜੀ ਆ ਪੰਜਾਬ ਸਰਕਾਰ ਨੇ ਬਣਾਈ ਆ, ਇੱਥੋਂ ਤੁਸੀਂ ਜਾ ਸਕਦੇ ਹੋ। ਮੈਂ ਫੇਰ ਇੱਕ ਵਾਰ ਸਾਡੇ ਕੇਂਦਰੀ ਮੰਤਰੀ ਬਿੱਟੂ ਜੀ ਨੂੰ ਬੇਨਤੀ ਕਰਦਾ ਕਿ ਭਾਈ, ਬਿੰਦੀਆਂ ਟਿੱਪੀਆਂ ਛੱਡ ਕੇ ਉਹ ਪੁਲ ਦਾ ਕੰਮ ਸ਼ੁਰੂ ਕਰਾ ਦੇ, ਕਿਉਂਕਿ ਸਾਡੇ ਇਲਾਕੇ ਦੇ, ਮੇਰੇ ਪੈਲ ਹਲਕੇ ਦੇ ਜਿਨ੍ਹਾਂ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਨੇ, ਉਹਨਾਂ ਦੀ ਤਾਂ ਸੇਵਾ ਦੇ ਵਿੱਚ ਅਸੀਂ ਹਮੇਸ਼ਾ ਹਾਜ਼ਰ ਹਾਂ। ਪਰ ਜਿਹੜੇ ਦੂਰ ਦੁਰਾਡੇ ਜਾਂਦੇ ਨੇ, ਜਿਨ੍ਹਾਂ ਨੇ ਮਾਲਵੇ ਸਾਈਡ ਨੂੰ ਜਾਣਾ, ਉਹ ਇਧਰਲੇ ਉਹਨਾਂ ਨੂੰ ਰਾਹਾਂ ਦਾ ਨਹੀਂ ਪਤਾ। ਮੇਰੇ ਇਲਾਕੇ ਦੇ ਲੋਕਾਂ ਨੂੰ ਤਾਂ ਪਤਾ, ਕਿਉਂਕਿ ਅਸੀਂ ਤਾਂ ਸਾਰੀ।